ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਰਸਗੁੱਲੇ ਬਣਾਉਣ ਲੱਗੇ ਬਿਲਕੁਲ ਸੌਖੇ ਤਰੀਕੇ ਦੇ ਨਾਲ। ਜਿਹਦਾ ਵੀ ਮਿੱਠਾ ਖਾਣ ਨੂੰ ਮਨ ਕਰਦਾ, ਬਾਜ਼ਾਰੋਂ ਲਿਆਉਣ ਦੀ ਜਗ੍ਹਾ ਤੁਸੀਂ ਘਰੇ ਬਣਾ ਕੇ ਤਿਆਰ ਕਰੋ। ਬਹੁਤ ਥੋੜਾ ਸਮਾਨ ਚਾਹੀਦਾ, ਥੋੜਾ ਸਮਾਂ ਚਾਹੀਦਾ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ। ਗੈਸ ਚਲਾਇਆ, ਪੈਨ ਰੱਖਿਆ, ਥੋੜਾ ਜਿਹਾ 2-3 ਚਮਚੇ ਪਾਣੀ ਦੇ ਪਾਤੇ ਆ, ਦੁੱਧ ਥੱਲੇ ਨਾ ਲੱਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 2 ਕੌਲੀਆਂ ਦੁੱਧ ਦੀਆਂ। 2 ਕੌਲੀਆਂ ਦੁੱਧ ਦੀਆਂ ਪਾ ਕੇ ਇਹਨੂੰ ਆਪਾਂ ਉਬਾਲੀ ਦਵਾਉਣੀ ਆ ਦੁੱਧ ਨੂੰ। ਤੇ ਜਦੋਂ ਇਹਨੂੰ ਉਬਾਲੀ ਆ ਗਈ, ਗੈਸ ਨੂੰ ਆਪਾਂ ਕਰ ਦੇਣਾ ਬੰਦ। ਦੇਖੋ ਦੁੱਧ ਨੂੰ ਉਬਾਲੀ ਆ ਗਈ ਆ, ਐਨ ਵਧੀਆ ਤਰੀਕੇ ਨਾਲ ਦੁੱਧ ਆਪਣਾ ਜਿਹੜਾ ਰਿੱਝਣ ਲੱਗ ਗਿਆ। ਗੈਸ ਆਪਾਂ ਬੰਦ ਕਰਤਾ। ਹੁਣ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਨਾ ਦੁੱਧ ਨੂੰ, ਪਹਿਲਾਂ ਹਲਕਾ ਜਿਹਾ ਠੰਡਾ ਕਰਨਾ ਇਹਨੂੰ ਐਦਾਂ। ਤੇ ਫਿਰ ਆਪਾਂ ਥੋੜਾ ਜਿਹਾ ਪਾਣੀ ਲੈ ਕੇ ਉਹਦੇ ਵਿੱਚ ਪਾਉਣਾ ਸਿਰਕਾ। ਦੁੱਧ ਦੇ ਹਿਸਾਬ ਦੇ ਨਾਲ ਤੁਸੀਂ ਸਿਰਕਾ ਲੈਣਾ। ਦੇਖੋ ਮੈਂ 1 ਚਮਚਾ ਸਿਰਕੇ ਦਾ ਪਾਇਆ ਸਿਰਫ। ਜੇ ਦੁੱਧ ਤੁਸੀਂ ਜ਼ਿਆਦਾ ਰਸਗੁੱਲੇ ਬਣਾਉਣੇ, ਜ਼ਿਆਦਾ ਦੁੱਧ ਆਪਾਂ ਫਾੜਨਾ ਹੈ ਤੇ ਫਿਰ ਤੁਸੀਂ ਜ਼ਿਆਦਾ ਪਾਓ। ਆਪਾਂ ਸਿਰਫ 1 ਚਮਚਾ ਪਾਇਆ। ਤੇ ਦੁੱਧ ਨੂੰ ਇਸ ਤਰ੍ਹਾਂ ਠੰਡਾ ਕਰਨਾ। ਜੇ ਤੁਸੀਂ ਠੰਡਾ ਨਹੀਂ ਕਰੋਗੇ, ਉਬਲਦੇ ਦੁੱਧ ਦੇ ਵਿੱਚ ਪਾ ਦੋਗੇ ਤੇ ਉਹ ਜਿਹੜਾ ਆਪਣਾ ਪਨੀਰ ਬਣਨਾ, ਛੈਨਾ ਬਣਨਾ, ਉਹ ਬਿਲਕੁਲ ਚੀੜਾ ਬਣੂਗਾ। ਇਸ ਤਰ੍ਹਾਂ ਬਿਲਕੁਲ ਸੌਫਟ ਬਣੂਗਾ। ਥੋੜਾ ਜਿਹਾ ਠੰਡਾ ਕਰ ਲਓ ਦੁੱਧ ਨੂੰ, ਜ਼ਿਆਦਾ ਵੀ ਨਹੀਂ ਕਰਨਾ। ਤੇ ਫਿਰ ਇਹਨੂੰ 2-3 ਵਾਰੀ ਕਰਕੇ ਜਿਹੜਾ ਆਪਾਂ ਪਾਣੀ ਸਿਰਕੇ ਵਾਲਾ ਰਲਾਇਆ ਨਾ, 2-3 ਵਾਰੀ ਕਰਕੇ ਇਹਦੇ ਵਿੱਚ ਆਪਾਂ ਪਾ ਦੇਣਾ। ਦੇਖੋ ਦੁੱਧ ਫਟਣ ਲੱਗ ਗਿਆ ਆ। ਤੇ ਇਸ ਤਰ੍ਹਾਂ ਆਪਾਂ ਫਿਰ ਇੱਕ ਵਾਰੀ ਥੋੜਾ ਜਿਹਾ ਪਾ ਦਿੱਤਾ, ਜਿਹੜਾ ਰਹਿੰਦਾ ਉਹ ਫੇਰ ਪਾ ਦਾਂਗੇ। ਸਾਰਾ ਪਾਣੀ ਅਲੱਗ ਹੋ ਜਾਊਗਾ, ਦੁੱਧ ਇਹਦਾ ਜਿਹੜਾ ਇਹਦਾ ਛੈਨਾ ਆਪਾਂ ਤਿਆਰ ਕਰਨਾ ਉਹ ਅਲੱਗ ਹੋ ਜਾਊ, ਦੁੱਧ ਫਟ ਜਾਊਗਾ ਆਪਣਾ ਵਧੀਆ ਤਰੀਕੇ ਦੇ ਨਾਲ। ਦੇਖੋ ਦੁੱਧ ਆਪਣਾ ਐਨ ਵਧੀਆ ਤਰੀਕੇ ਦੇ ਨਾਲ ਜਿਹੜਾ ਫਟ ਚੁੱਕਿਆ ਆ। ਤੇ ਗੈਸ ਨੂੰ ਬੰਦ ਕਰਕੇ ਦੁੱਧ ਨੂੰ ਥੋੜਾ ਜਿਹਾ ਹਲਕਾ ਠੰਡਾ ਕਰਕੇ ਫੇਰ ਇਹਦੇ ਵਿੱਚ ਤੁਸੀਂ ਸਿਰਕੇ ਵਾਲਾ ਪਾਣੀ ਪਾਉਣਾ, ਨਹੀਂ ਤਾਂ ਤੁਹਾਡਾ ਪਨੀਰ ਜਿਹੜਾ ਬਿਲਕੁਲ ਚੀੜਾ ਬਣੂਗਾ। ਨਾਰਮਲ ਪਨੀਰ ਵੀ ਬਣਾਣੇ ਇਸ ਤਰ੍ਹਾਂ ਹੀ ਬਣਾਉਣਾ ਹੈ। ਤੇ ਹੁਣ ਇਹਨੂੰ ਸੂਤੀ ਕੱਪੜੇ ਦੇ ਵਿੱਚ ਸਾਫ਼ ਹੋਣਾ ਚਾਹੀਦਾ, ਉਹਦੇ ਉੱਤੇ ਛਾਣ ਦਿੱਤਾ। ਉਸ ਤੋਂ ਬਾਅਦ ਆਪਾਂ ਸਾਫ਼ ਪਾਣੀ ਇਹਦੇ ਉੱਤੇ ਪਾਉਣਾ, ਸਿਰਕੇ ਦਾ ਟੇਸਟ ਬਿਲਕੁਲ ਨਾ ਆਵੇ ਇਹਦੇ ਵਿੱਚ। ਤੇ ਇਹਨੂੰ ਵੀ ਪਾਣੀ ਨੂੰ ਐਨ ਨਿਚੋੜ ਦੇਣਾ ਆਪਾਂ, ਨਾ ਸਾਈਡ ਤੇ ਨਿਕਲ ਗਿਆ ਪਾਣੀ ਸਾਰਾ ਹੀ। ਤੇ ਹੁਣ ਇਹਨੂੰ ਆਪਾਂ ਇਦਾਂ ਹੱਥਾਂ ਨਾਲ ਫੜ ਕੇ ਕੱਪੜੇ ਨੂੰ ਨਿਚੋੜਦੇ ਆ। ਪਹਿਲਾਂ ਨਿਚੋੜ ਕੇ ਇਹਦੇ ਵਿੱਚੋਂ ਐਨ ਸਾਰਾ ਪਾਣੀ ਜਿਹੜਾ ਕੱਢ ਦੇਣਾ ਆਪਾਂ। ਫਿਰ ਇਹਨੂੰ ਇਸ ਛਾਣਨੀ ਦੇ ਵਿੱਚ ਆਪਾਂ ਰੱਖ ਕੇ ਤੇ ਇਹਦੇ ਉੱਤੇ ਕੋਈ ਭਾਰੀ ਚੀਜ਼ ਰੱਖ ਦੇਣੀ ਆ, ਤਾਂ ਕਿ ਜਿਹੜਾ ਇਹਦੇ ਵਿੱਚ ਪਾਣੀ ਬਿਲਕੁਲ ਨਾ ਰਵੇ, ਐਨ ਇਹਦਾ ਪਾਣੀ ਜਿਹੜਾ ਸਾਰਾ ਹੀ ਨਿਕਲ ਜਾਵੇ। ਤੇ ਦੇਖੋ ਇਸ ਤਰ੍ਹਾਂ ਛਾਣਨੀ ਦੇ ਵਿੱਚ ਰੱਖ ਕੇ ਮੈਂ ਘਿਓ ਵਾਲਾ ਡੋਲੂ ਇਹਦੇ ਵਿੱਚ ਰੱਖ ਦਿੱਤਾ ਉੱਪਰ। 15 ਕੁ ਮਿੰਟ ਮੈਂ ਇਹਨੂੰ ਇਸ ਤਰ੍ਹਾਂ ਢੱਕਿਆ ਸੀ। ਤੇ ਹੁਣ ਇਹਨੂੰ ਆਪਾਂ ਇੱਕ ਥਾਲ ਦੇ ਵਿੱਚ ਕੱਢ ਲੈਂਦੇ ਆ। ਬਹੁਤ ਹੀ ਸੌਖਾ ਤਰੀਕਾ ਆ, ਠੀਕ ਆ ਜੀ। ਥਾਲ 'ਚ ਕੱਢ ਕੇ ਹੁਣ ਇਹਨੂੰ ਆਪਾਂ ਮਸਲਣਾ ਹਲਕੇ ਹਲਕੇ ਹੱਥਾਂ ਦੇ ਨਾਲ, ਤੇ ਫਟਾਫਟ ਨਹੀਂ ਇਹਨੂੰ ਮਸਲਣਾ, ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਐਦਾਂ ਮਸਲਣਾ ਆ। ਤੇ ਹੱਥਾਂ ਦੀ ਗਰਮੀ ਦੇ ਨਾਲ ਜਿਹੜਾ ਇਹ ਬਹੁਤ ਹੋ ਜਾਂਦੀ ਹੱਥਾਂ ਦੀ ਗਰਮੀ ਆਪਣੀ, ਇਸ ਕਰਕੇ। ਤੇ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਐਦਾਂ ਪਹਿਲਾਂ ਮਸਲਦੇ ਆ ਤੇ 5 ਮਿੰਟ ਮਸਲਣ ਤੋਂ ਬਾਅਦ ਮੈਂ ਪੌਣਾ ਕੁ ਚਮਚਾ ਇਹਦੇ ਵਿੱਚ ਪਾਤਾ ਕੋਰਨ ਫਲੋਰ ਦਾ। ਅਗਰ ਕੋਰਨ ਫਲੋਰ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਇਹਦੀ ਜਗ੍ਹਾ ਮੈਦਾ ਪਾ ਸਕਦੇ। ਹਲਵਾਈ ਜਦੋਂ ਵੀ ਰਸਗੁੱਲੇ ਬਣਾਉਂਦੇ ਆ, ਉਹਦੇ 'ਚ ਮੈਦਾ ਪਾਉਂਦੇ ਜਾਂ ਕੋਰਨ ਫਲੋਰ ਪਾਉਂਦੇ ਜਾਂ ਕੋਰਨ ਸਟਾਰਚ ਪਾਉਂਦੇ ਆ। ਆਪਾਂ ਇਹਦੇ ਵਿੱਚ ਕੋਰਨ ਫਲੋਰ ਦਾ ਪੌਣਾ ਕੁ ਚਮਚਾ ਪਾਇਆ। ਤੁਸੀਂ ਆਪਣਾ ਜਿੰਨਾ ਕੁ ਤੁਸੀਂ ਇਹ ਛੇਨਾ ਬਣਾਇਆ ਉਹਦੇ ਹਿਸਾਬ ਨਾਲ ਪਾਓ। ਫਿਰ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਐਨ ਸਮੂਥ ਮੁਲਾਇਮ ਜਿਹਾ ਇਹਨੂੰ ਜਿਹੜਾ ਤਿਆਰ ਕਰਨਾ ਆਪਾਂ ਹਲਕੇ ਹਲਕੇ ਹੱਥਾਂ ਨਾਲ ਮਲ ਕੇ, ਤੇ ਤਾਂ ਕਿ ਆਪਣੇ ਜਿਹੜੇ ਰਸਗੁੱਲਿਆਂ ਦੇ ਵਿੱਚ ਬਿਲਕੁਲ ਵੀ ਕਰੈਕ ਨਾ ਆਉਣ, ਤੇ ਇਹਨੂੰ ਬਿਲਕੁਲ ਨਰਮ ਮੁਲਾਇਮ ਜਿਹਾ ਬਣਾ ਕੇ ਤਿਆਰ ਕਰ ਲੈਣਾ ਆਪਾਂ। ਠੀਕ ਆ ਜੀ। ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ ਵੀ ਇਹਦੇ ਰਸਗੁੱਲੇ ਵਧੀਆ ਬਣਨਗੇ। ਤੇ ਪਹਿਲਾਂ ਇਹਨੂੰ ਇੱਦਾਂ ਇਕੱਠਾ ਕਰ ਲੈਂਦੇ ਆ, ਫਿਰ ਆਪਾਂ ਥੋੜ੍ਹਾ ਜਿਹਾ ਪੋਰਸ਼ਨ ਲੈ ਕੇ ਇੱਕ ਰਸਗੁੱਲਾ ਆਪਾਂ ਪਹਿਲਾਂ ਇਹਦਾ ਬਣਾ ਕੇ ਦੇਖਦੇ ਹਾਂ ਜੀ, ਤੇ ਫਟਦੇ ਤਾਂ ਨਹੀਂ। ਅਗਰ ਫਟਦੇ ਆ ਤਾਂ ਇਹਨੂੰ ਹੋਰ ਮਸਲੋ ਤੁਸੀਂ ਹਲਕੇ ਹਲਕੇ ਹੱਥਾਂ ਨਾਲ। ਠੀਕ ਆ ਜੀ। ਪਹਿਲਾਂ ਆਪਾਂ ਚੈੱਕ ਕਰ ਲੈਂਦੇ ਆ ਤੇ ਦੇਖ ਸਕਦੇ ਤੁਸੀਂ ਬਿਲਕੁਲ ਕਿਤੇ ਕਰੈਕ ਨਹੀਂ ਹੈਗੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਸਮੇਟ ਲੈਂਦੇ ਆ, ਇਕੱਠਾ ਕਰ ਦਿੰਦੇ ਆ ਤੇ ਹੱਥਾਂ ਨੂੰ ਧੋ ਕੇ ਤੇ ਉਹਨੂੰ ਆਪਾਂ ਸਾਈਡ ਤੇ ਰੱਖਤਾ। ਪਹਿਲਾਂ ਆਪਾਂ ਚਾਸ਼ਣੀ ਰਿੱਝਣੀ ਰੱਖਦੇ, ਕਿਉਂਕਿ ਇਹਨੂੰ ਵੀ ਟਾਈਮ ਲੱਗਣਾ। ਚਾਸ਼ਣੀ ਦਾ ਧਿਆਨ ਰੱਖਣਾ। ਇੱਕ ਕੌਲੀ ਚੀਨੀ ਦੀ ਪਾਈ ਆ ਮੈਂ, ਜਿਹੜੀ ਕੌਲੀ ਨਾਲ ਦੁੱਧ ਲਿਆ ਉਸੇ ਕੌਲੀ ਨਾਲ ਚੀਨੀ ਲਈ। ਇੱਕ ਕੌਲੀ ਚੀਨੀ ਦੀ ਪਾਈ ਆ, 4 ਕੌਲੀਆਂ ਮੈਂ ਇਹ 'ਚ ਪਾਣੀ ਦੀਆਂ ਪਾਉਣ ਲੱਗੀ ਆ, ਕਿਉਂਕਿ ਜਦੋਂ ਆਪਾਂ ਰਸਗੁੱਲੇ 'ਚ ਪਾਉਣੇ ਆ ਇੱਕਦਮ ਚਾਸ਼ਣੀ ਖਿੱਚ ਲੈਂਦੇ ਆ, ਫਿਰ ਬਾਰ-ਬਾਰ ਇਹ 'ਚ ਪਾਣੀ ਪਾਉਣਾ ਪੈਂਦਾ, ਉਹਨਾਂ ਦੀ ਸ਼ੇਪ ਵਿਗੜ ਜਾਂਦੀ ਹੈ। ਇਸ ਕਰਕੇ ਤੁਸੀਂ ਚਾਸ਼ਣੀ ਇਸ ਹਿਸਾਬ ਨਾਲ ਬਣਾਓ ਤਾਂ ਕਿ ਆਪਾਂ ਨੂੰ ਦੁਬਾਰਾ ਪਾਣੀ ਨਾ ਪਾਉਣਾ ਪਵੇ। ਦੇਖ ਸਕਦੇ ਤੁਸੀਂ 2 ਕੌਲੀਆਂ ਦੁੱਧ ਸੀ, ਇੱਕ ਕੌਲੀ ਚੀਨੀ ਦੀ ਹੈ, 4 ਕੌਲੀਆਂ ਪਾਣੀ ਦੀਆਂ ਪਾਈਆਂ ਮੈਂ। ਗੈਸ ਨੂੰ ਔਨ ਕਰਤਾ। ਇਹਨੂੰ ਹੁਣ ਆਪਾਂ ਉਬਾਲੀ ਆਉਣ ਦਿੰਨੇ ਜੀ, ਤਾਂ ਕਿ ਆਪਣੀ ਚੀਨੀ ਵੀ ਖੁਰ ਜਾਵੇ ਤੇ ਇਹਨੂੰ ਚੰਗੀ ਤਰ੍ਹਾਂ ਉਬਾਲੀ ਵੀ ਆ ਜਾਵੇ। ਤੇ ਉਨੀ ਦੇਰ 'ਚ ਆਪਾਂ ਕਰਦੇ ਆ ਇੱਧਰ ਇਹਦੀਆਂ ਬੋਲਾਂ ਤਿਆਰ। ਤੁਸੀਂ ਜਿੱਡੇ ਜਿੱਡੇ ਰਸਗੁੱਲੇ ਬਣਾਉਣੇ, ਵੱਡੇ ਬਣਾਉਣੇ, ਛੋਟੇ ਬਣਾਉਣੇ, ਉਸ ਹਿਸਾਬ ਨਾਲ ਇਹਦੀਆਂ ਬੋਲਾਂ ਤਿਆਰ ਕਰ ਲਓ। ਤੇ ਮੈਂ ਜਿਹੜੇ ਆ ਥੋੜ੍ਹੇ ਵੱਡੇ ਹੀ ਬਣਾਏ ਆ। ਤੇ ਸਾਰੇ ਰਸਗੁੱਲੇ ਆਪਾਂ ਐਦਾਂ ਬਣਾ ਕੇ ਪਹਿਲਾਂ ਤਿਆਰ ਕਰਕੇ ਰੱਖ ਲੈਣੇ ਆ। ਇਹ ਤੋਂ ਬਾਅਦ ਆਪਣੀ ਚਾਸ਼ਣੀ ਦੇ ਵਿੱਚ ਜਦੋਂ ਇਹਨਾਂ ਨੂੰ ਆਪਾਂ ਪਾਉਣਾ ਆ, ਚਾਸ਼ਣੀ ਬਿਲਕੁਲ ਉਬਲਦੀ ਹੋਣੀ ਚਾਹੀਦੀ ਆ। ਜਦੋਂ ਰਸਗੁੱਲੇ ਚਾਸ਼ਣੀ 'ਚ ਪਾਉਣੇ ਆ, ਅੱਧੇ ਅੱਧੇ ਮਿੰਟ ਦਾ ਫਰਕ ਪਾ ਕੇ ਇਹਨਾਂ ਨੂੰ ਪਾਉਣਾ। ਇੱਕ ਰਸਗੁੱਲਾ ਪਾਤਾ ਚਾਸ਼ਣੀ 'ਚ, ਦੇਖੋ ਪਹਿਲਾਂ ਮੈਂ ਸਾਰੇ ਬਣਾ ਕੇ ਰੱਖ ਲੈਣਾ। ਚਾਸ਼ਣੀ ਉਬਲਣ ਲੱਗ ਗਈ ਉੱਧਰ ਆਪਣੀ। ਇੱਕ ਰਸਗੁੱਲਾ ਚਾਸ਼ਣੀ ਦੇ ਵਿੱਚ ਪਾਤਾ, ਅੱਧਾ ਮਿੰਟ ਰੁਕਣਾ ਆ ਤੁਸੀਂ, ਨਾਲ ਦੀ ਨਾਲ ਇਕੱਠੇ ਨਹੀਂ ਪਾਉਣੇ ਹੈਗੇ, ਨਹੀਂ ਤਾਂ ਚਾਸ਼ਣੀ ਠੰਡੀ ਹੋ ਜਾਏਗੀ, ਰਸਗੁੱਲੇ ਉਸ ਵੇਲੇ ਸੁੰਗੜ ਜਾਊਗੇ, ਉਹਨਾਂ ਨੇ ਚਾਸ਼ਣੀ ਬਿਲਕੁਲ ਨਹੀਂ ਪੀਣੀ ਹੈਗੀ ਤੇ ਚਾਸ਼ਣੀ ਰਚਣੀ ਨਹੀਂ ਉਹਨਾਂ ਦੇ ਵਿੱਚ। ਦੇਖ ਸਕਦੇ ਤੁਸੀਂ ਅੱਧੇ ਮਿੰਟ ਦਾ ਫਰਕ ਪਾ ਕੇ ਇਸ ਤਰ੍ਹਾਂ ਮੈਂ ਸਾਰੇ ਰਸਗੁੱਲੇ ਇਦਾਂ ਹੀ ਇਹਦੇ ਵਿੱਚ ਪਾਏ ਆ ਚਾਸ਼ਣੀ ਦੇ ਅੱਧੇ ਅੱਧੇ ਮਿੰਟ ਰੁਕ ਰੁਕ ਕੇ, ਤਾਂ ਕਿ ਉਬਲਦੀ ਰਵੇ, ਰਿੱਝਦੀ ਰਵੇ ਚਾਸ਼ਣੀ ਆਪਣੀ। ਠੀਕ ਆ ਜੀ। ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਫੁੱਲ ਗੈਸ ਦੇ ਉੱਤੇ ਇਹਨੂੰ ਰਿੱਝਣ ਦੇਣਾ ਆ। ਢੱਕ ਕੇ ਇਹਨੂੰ ਆਪਾਂ ਪਕਾਉਣੇ ਆ। ਢੱਕ ਕੇ ਇਹਨੂੰ ਆਪਾਂ ਪਹਿਲਾਂ 5-6 ਮਿੰਟ ਇਹਨੂੰ ਪਹਿਲਾਂ ਪਕਾਉਣੇ ਆ। ਤੇ ਦੇਖੋ ਰਸਗੁੱਲਿਆਂ ਦਾ ਸਾਈਜ਼ ਡਬਲ ਹੋ ਗਿਆ ਪਹਿਲਾਂ ਨਾਲੋਂ। 6 ਮਿੰਟ ਮੈਂ ਇਹਨੂੰ ਪਕਾਇਆ ਸੀ।
ਤੇ ਬਹੁਤ ਹੀ ਵਧੀਆ ਰਸਗੁੱਲੇ ਫੁੱਲ ਗਏ ਆ ਆਪਣੇ। ਤੇ ਹੁਣ ਫਿਰ ਇਹਨੂੰ ਆਪਾਂ ਢੱਕ ਦਿੰਨੇ ਆ, ਢੱਕ ਕੇ ਇਹਨੂੰ ਫੇਰ ਪਕਾਉਨੇ ਆ। ਠੀਕ ਆ ਜੀ। ਤੇ ਦੇਖੋ ਮੈਂ ਜਿਹੜੇ ਢੱਕ ਦਿੱਤੇ ਸੀਗੇ, ਗੈਸ ਨੂੰ ਮੈਂ ਘੱਟ ਕਰ ਦਿੱਤਾ ਸੀ, ਢੱਕ ਦਿੱਤੇ ਸੀ। ਢੱਕ ਕੇ ਫਿਰ ਇਹਨੂੰ ਮੈਂ 10 ਮਿੰਟ ਜਿਹੜਾ ਆ ਫੇਰ ਪਕਾਇਆ। ਠੀਕ ਆ ਜੀ। ਫੇਰ ਮੈਂ ਦੁਬਾਰਾ ਢੱਕਤੇ ਸੀ ਤੇ ਹੁਣ ਇਹਨੂੰ ਆਪਾਂ ਠੰਡਾ ਹੋਣ ਦੇਣੇ। ਢੱਕਣ ਤੋਂ ਬਾਅਦ 5 ਮਿੰਟ ਮੈਂ ਫੇਰ ਪਕਾਇਆ। ਟੋਟਲ ਇਹਨੂੰ ਮੈਂ 20 ਮਿੰਟ ਜਿਹੜਾ ਰਸਗੁੱਲਿਆਂ ਨੂੰ ਐਨ ਪਕਾਇਆ। ਤੇ ਇਹਨਾਂ ਨੂੰ ਹੁਣ ਆਪਾਂ ਚੈੱਕ ਕਰਦੇ ਆਂ ਵੀ ਆਪਣੇ ਬਣ ਚੁੱਕੇ ਰਸਗੁੱਲੇ, ਇਹਨਾਂ ਵਿੱਚ ਚਾਸ਼ਣੀ ਚਲੇ ਗਈ ਆ। ਦੇਖੋ, ਇੱਕ ਕੌਲੀ 'ਚ ਪਾਣੀ ਲਿਆ, ਉਹ 'ਚ ਇੱਕ ਰਸਗੁੱਲਾ ਪਾਇਆ, ਬਿਲਕੁਲ ਥੱਲੇ ਡੁੱਬ ਗਿਆ, ਭਾਰੇ ਹੋ ਗਏ ਆ ਇਹ, ਐਨ ਬਣ ਚੁੱਕੇ, ਚਾਸ਼ਣੀ ਬਿਲਕੁਲ ਇਹਨਾਂ ਵਿੱਚ ਰਚ ਗਈ ਆ। ਠੀਕ ਆ ਜੀ। ਮੈਂ ਇਹਨੂੰ ਠੰਡੇ ਹੋਣ ਲਈ ਰੱਖ ਦਿੱਤਾ ਸੀ ਤੇ ਜਦੋਂ ਇਹ ਠੰਡੇ ਹੋ ਗਏ, ਉਦੋਂ ਇਹਨਾਂ ਨੂੰ ਚਾਸ਼ਣੀ ਵਿੱਚੋਂ ਕੱਢ ਕੇ ਕਿਸੇ ਵੀ ਤੁਸੀਂ ਬਾਉਲ ਦੇ ਵਿੱਚ ਪਾ ਲਓ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਨਰਮ ਮੁਲਾਇਮ ਆਪਣੇ ਰਸਗੁੱਲੇ ਜਿਹੜੇ ਇਸ ਤਰ੍ਹਾਂ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ। ਮੈਂ ਦਿਖਾਣੀ ਤੁਹਾਨੂੰ ਕਿੰਨਾ ਰਸਾ ਇਹਨਾਂ ਦੇ ਵਿੱਚ ਐਨ ਦੇਖੋ ਭਰੇ ਪਏ ਆ ਰਸੇ ਦੇ ਨਾਲ, ਬਹੁਤ ਹੀ ਵਧੀਆ ਨਰਮ, ਨਿਚੋੜਨ ਤੇ ਤੁਹਾਨੂੰ ਪਤਾ ਲੱਗਦਾ ਹੋਊਗਾ। ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ।